ਪਰ ਇਸ ਟਾਈਮ ਇਹ ਪੂਜਾ ਆਪਣਾ ਨਾਮ ਦੱਸਦੀ ਆ, ਆਪਣੇ ਪਿਤਾ ਜੀ ਦਾ ਨਾਮ ਆ ਜਿਹੜਾ, ਬਾਪ ਕਾ ਨਾਮ ਕੀ ਹੈ? ਬਾਪ ਦਾ ਨਾਮ ਕੀ ਹੈ ਭੈਣੇ ਤੇਰੀ ਦਾ? ਹੈ ਚੈਂਖਾ ਰਾਮ।
ਚੈਂਖਾ ਰਾਮ।
ਤੇ ਮੰਮੀ ਦਾ?
ਹਾਂਜੀ। ਮੰਮੀ ਦਾ ਨਾਮ ਭੰਡਾਰੂ ਦੇਵੀ।
ਹੈ?
ਭੰਡਾਰੂ ਦੇਵੀ।
ਭੰਡਾਰੀ ਦੇਵੀ।
ਹਾਂਜੀ।
ਤੂੰ ਪੜ੍ਹੀ ਹੈ ਕੁਛ?
ਨਹੀਂ ਜੀ।
ਠੀਕ ਆ। ਤੇਰੇ ਬੱਚੇ ਹੈਗੇ ਆ?
ਹਾਂਜੀ।
ਕਿੰਨੇ ਬੱਚੇ ਤੇਰੇ?
ਇੱਕ ਕੁੜੀ ਹੈ ਜੀ।
ਉਹ ਕਿੰਨੇ ਸਾਲਾਂ ਦੀ ਆ?
ਉਹ ਨੌ ਸਾਲਾਂ ਦੀ, ਦਸਵੇਂ ਸਾਲ ਚ ਲੱਗ ਰਹੀ ਹੈ।
ਦਸਾਂ ਸਾਲਾਂ ਦੀ ਇੱਕ ਬੇਟੀ ਵੀ ਹੈ ਇਹਦੀ। ਉਹ ਕਿੱਥੇ ਆ ਬੇਟੀ ਹੁਣ?
ਮੇਰੇ ਘਰ ਵਾਲੇ ਕੋਲ ਹੀ ਹੈ ਜੀ।
ਤੇਰੇ ਘਰ ਵਾਲੇ ਕੋਲੇ?
ਹਾਂਜੀ।
ਘਰ ਵਾਲਾ ਕਿੱਥੇ ਤੇਰਾ?
ਪਾਤੜਾਂ ਜੀ।
ਪਾਤੜਾਂ। ਹੁਣ ਤੂੰ ਕੋਈ ਨਸ਼ਾ ਕਰਦੀ ਹੈ? ਤੈਨੂੰ ਲੈ ਕੇ ਜਾਈਏ, ਤੈਨੂੰ ਤੋੜ ਲੱਗੂਗੀ?
ਹੁਣ ਮੈਂ ਝੂਠ ਨਹੀਂ ਬੋਲ।
ਅਪਾਹਜ ਆ, ਉਹਦੀ ਲੱਤ ਕੱਟੀ ਹੋਈ ਆ ਤੇ ਉਹਦੀ ਬੈਕ ਸਾਈਡ ਸਾਰੀ ਗਲੀ ਹੋਈ ਆ, ਪਿੱਛੇ ਉਹਦੇ ਕੀੜੇ ਪਏ ਹੋਏ ਆ ਵਿਚਾਰੀ ਦੇ। ਤੇ ਨਾਲ ਸਾਡੇ ਯਸ਼ਪਾਲ ਸੋਢੀ ਜੀ ਆਏ ਨੇ, ਯੂ ਐਸ ਏ ਤੋਂ ਨੇ ਅੰਕਲ ਜੀ ਸਾਡੇ, ਸਾਡੇ ਸੁਪਨਿਆਂ ਦੇ ਘਰ ਨਾਲ ਜੁੜੇ ਹੋਏ ਨੇ। ਉੱਥੇ ਸਾਰਾ ਸੋਲਰ ਦਾ ਪਲਾਂਟ ਵਗੈਰਾ ਉੱਥੇ ਲਗਵਾ ਕੇ ਦੇ ਰਹੇ ਨੇ ਸਾਨੂੰ। ਤੇ ਇਹਨਾਂ ਦੀ ਇੱਛਾ ਸੀ ਵੀ ਜਦੋਂ ਤੁਸੀਂ ਰੈਸਕਿਊ ਕਰਨ ਜਾਂਦੇ ਹੋ ਮੈਂ ਨਾਲ ਜਾਣਾ ਤੁਹਾਡੇ। ਹੁਣ ਇਹ ਯੂ ਐਸ ਏ ਤੋਂ ਆਏ ਹੋਏ ਸੀ, ਅੱਜ ਇਹ ਸਾਡੇ ਨਾਲ ਆਏ ਨੇ ਸਪੈਸ਼ਲੀ ਵੀ ਮੈਂ ਆਪਣੇ ਹੱਥੀਂ ਜਾ ਕੇ ਦੇਖਾਂ ਵੀ ਕੀ ਹਾਲਾਤ ਨੇ ਅੱਖੀਂ। ਇੱਥੇ ਦੇਖੋ ਕਿਵੇਂ ਆਸ-ਪਾਸ ਸਾਰੇ ਲੋਕ ਪਏ ਨੇ, ਆਹ ਸਮਾਨ ਪਿਆ ਵਾ ਕੋਲੇ, ਗੰਦ ਮੰਦ ਕਿਵੇਂ। ਇੱਕ ਭੈਣ ਇਹ ਪੜ੍ਹੀ ਲਿਖੀ ਕੁੜੀ ਆ, ਲੱਤ ਇਹਦੀ ਵੱਢੀ ਹੋਈ ਆ ਇੱਕ, ਤੇ ਇਹਦੇ ਪਿੱਛੇ ਬਹੁਤ ਵੱਡਾ ਬੈਕ ਤੇ ਜ਼ਖਮ ਆ।
ਉੱਠ ਕੇ ਦੇਖੋ।
ਭੈਣੇ ਸਤਿ ਸ੍ਰੀ ਅਕਾਲ,
ਹਾਂਜੀ। ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਤੇਰਾ?
ਮੇਰਾ ਨਾਮ ਪੂਜਾ ਭਾਜੀ।
ਪੂਜਾ।
ਹਾਂਜੀ।
ਠੀਕ ਹੈ, ਮਾਸਕ ਦਿਓ ਕਾਕਾ ਮਾਸਕ। ਪੂਜਾ, ਅਸੀਂ ਮਨੁੱਖਤਾ ਦੀ ਸੇਵਾ ਤੋਂ ਆਏ ਆ ਬੇਟਾ।
ਮਿਲਣ ਆਏ ਤੈਨੂੰ। ਹਾਂਜੀ।
ਹਾਂ ਪੂਜਾ, ਤੇਰਾ ਨਾਮ ਪੂਜਾ ਵਾ?
ਹਾਂਜੀ।
ਇੱਥੇ ਕਾਹਤੋਂ ਬੈਠੀ ਆ ਤੂੰ?
ਸੁੱਤੀ ਪਈ ਸੀ ਭਾਜੀ, ਇੱਥੇ ਹੀ ਰਹਿੰਦੀ ਆ।
ਕਾਹਤੋਂ ਇੱਥੇ ਰਹਿੰਦੀ ਆ ਪੁੱਤ, ਤੇਰਾ ਘਰ ਹੈ ਨਹੀਂ?
ਘਰ ਹੈਗਾ, ਮੰਮੀ ਡੈਡੀ ਕੋਈ ਹੈ ਨਹੀਂ, ਭੂਆ ਨੇ ਪਾਲਿਆ ਸੀ, ਉਹ ਦਿਮਾਗੋਂ ਬਾਹਰ ਨੇ।
ਅੱਛਾ, ਮੰਮੀ ਡੈਡੀ ਕਿੱਥੇ ਗਏ?
ਹਾਂਜੀ। ਉਹ ਪੂਰੇ ਹੋ ਗਏ ਸੀ ਬਚਪਨ 'ਚ ਹੀ।
ਦੋਨੋਂ ਹੀ?
ਹਾਂਜੀ।
ਪਿੰਡ ਕਿਹੜਾ ਤੇਰਾ?
ਹਿਮਾਚਲ ਜੀ।
ਹਿਮਾਚਲ ਤੋਂ। ਇੱਥੇ ਪੰਜਾਬ ਕਿੱਥੇ ਰਹਿੰਦੀ ਆ ਤੂੰ?
ਇੱਥੇ ਹੁਣ ਤਾਂ ਉਰੇ ਹੀ ਰਹਿੰਦੀ ਆ।
ਨਹੀਂ, ਪਹਿਲਾਂ ਭੂਆ ਫੁੱਫੜ ਕਿੱਥੇ ਰਹਿੰਦੇ ਸੀ?
ਉਹ ਹਿਮਾਚਲ 'ਚ ਹੀ ਰਹਿੰਦੇ ਨੇ।
ਤੇ ਤੇਰੇ ਭੈਣ ਭਰਾ ਕੋਈ?
ਉਹ ਨਹੀਂ ਹੈਗੇ, ਭੂਆ ਦੇ ਮੁੰਡੇ ਆ ਦੋ ਬਸ।
ਉਹ ਸਾਂਭਦੇ ਨਹੀਂ?
ਤੁਹਾਨੂੰ ਪਤਾ ਹੀ ਆ ਕੌਣ ਸਾਂਭਦਾ ਹੈ ਕਿਸੇ ਨੂੰ।
ਤੂੰ ਕੋਈ ਨਸ਼ਾ ਕਰਦੀ ਸੀ? ਸੱਚ ਦੱਸਣੀ ਹੈ ਗੱਲ।
ਪਹਿਲੇ ਕਰਦੀ ਸੀ ਜੀ।
ਕੀ ਨਸ਼ਾ ਕਰਦੀ ਸੀ?
ਪਹਿਲੇ ਕਰਦੀ ਸੀ, ਹੁਣ ਨਹੀਂ ਕਰਦੀ ਹੈਗੀ ਆ।
ਕੀ ਹੈ?
ਹੁਣ ਨਹੀਂ ਕਰਦੀ, ਪਹਿਲੇ ਕਰਦੀ ਸੀ।
ਹਾਂ, ਕੀ ਕਰਦੀ ਸੀ? ਟੀਕੇ ਲਾਉਂਦੀ ਸੀ?
ਹਾਂਜੀ।
ਹੈ?
ਹਾਂਜੀ।
ਆ ਲੱਤ ਵੀ ਟੀਕਿਆਂ ਕਰਕੇ ਵੱਢੀ ਗਈ ਆ? ਹੈ? ਬੋਲ ਤਾਂ ਸਹੀ ਪੂਜਾ, ਹੁਣ ਕੀ ਨਸ਼ਾ ਕਰਦੀ ਆ?
ਹਾਂਜੀ। ਹੁਣ ਕੋਈ ਵੀ ਨਹੀਂ ਕਰਦੀ ਜੀ।
ਅਰੇ ਚਮਚਾ ਰੱਖਿਆ ਹੋਇਆ ਵਾ।
ਇਹਦੇ ਰੋਟੀ ਖਾਧੀ ਸੀ ਉਰੇ ਪਈ ਆ।
ਆ ਬਾਹਾਂ ਦਿਖਾ ਆਪਦੀਆਂ। ਆ ਦੇਖ ਟੀਕਿਆਂ ਦੇ ਨਾਲ ਕੀ ਹਾਲ ਕੀਤਾ ਹੋਇਆ। ਆ ਦੇਖ, ਹੈ? ਆ ਬਲੇਡ ਕਿਵੇਂ ਮਾਰੇ ਹੋਏ ਆ। ਜ਼ਖਮ ਦਿਖਾ ਕਿੰਨਾ ਕਾ ਪਿੱਛੇ, ਇਹਦਾ ਸਾਰਾ ਗਲਿਆ ਪਿਆ।
ਹਾਂਜੀ।
ਏਡਾ ਵੱਡਾ ਜ਼ਖਮ ਕਿਵੇਂ ਹੋ ਗਿਆ?
ਜਦ ਦੇ ਰਾਤ ਲੱਤ ਵੱਢੀ ਗਈ ਸੀ, ਮੈਂ ਬੈਠੀ ਰਹਿੰਦੀ ਸੀ।
ਹੂੰ।
ਆ ਗੱਠ ਜਿਹੀ ਬਣੀ ਆ, ਉਹਦੇ ਤੋਂ ਹੀ ਹੋ ਗਿਆ।
ਨਹੀਂ, ਇਹ ਤੇ ਟੀਕੇ ਵੀ ਲਾਉਂਦੀ ਸੀ ਤੂੰ?
ਨਹੀਂ, ਇੱਥੇ ਨਹੀਂ ਲਾਉਂਦੀ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ ਜ਼ਖਮ ਹੋਏ ਨੂੰ?
ਇਹਨੂੰ ਮਹੀਨਾ ਹੋ ਚੱਲਿਆ ਜੀ।
ਹੁਣ ਤੂੰ ਇੱਥੇ ਕਿੰਨਾ ਟਾਈਮ ਹੋ ਗਿਆ ਪਈ ਨੂੰ?
ਹੁਣ ਤਾਂ ਮੈਂ ਸਵੇਰ ਦੀ ਸੁੱਤੀ ਪਈ ਸੀ।
ਨਹੀਂ ਨਹੀਂ, ਕਿੰਨੇ ਮਹੀਨੇ ਹੋ ਗਏ, ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਮੈਨੂੰ ਡੇਢ ਸਾਲ ਹੋ ਗਿਆ ਉਰੇ ਰਹਿੰਦੀ।
ਡੇਢ ਸਾਲ ਤੋਂ ਇੱਥੇ ਪਈ ਆ?
ਹਾਂਜੀ, ਇੱਥੇ ਹੀ ਰਹਿੰਦੀ। ਪਹਿਲੇ ਠੀਕ ਸੀ ਲੱਤ, ਤੇ ਹੁਣ ਹੀ ਤਿੰਨ ਕੁ ਮਹੀਨੇ ਹੋਏ ਆ।
ਪਜਾਮਾ ਠੀਕ ਕਰ ਲਾ ਤਾਂ ਨੂੰ। ਡੇਢ ਸਾਲ ਹੋ ਗਿਆ ਜੀ, ਇਹ ਕਹਿੰਦੀ ਮੈਂ ਇੱਥੇ ਹੀ ਪਈ ਆ ਡੇਢ ਸਾਲ ਤੋਂ।
ਹਾਂਜੀ।
ਔਰ ਮਾਂ ਪਿਓ ਮਰ ਗਏ, ਭੂਆ ਫੁੱਫੜ ਨੇ ਪਾਲਿਆ।
ਕੀ ਦੀ ਕਰ ਲਾਂਗੇ।
ਹੁਣ ਭੂਆ ਦੇ ਮੁੰਡੇ ਜਾਂ ਕੁੜੀਆਂ ਮਾਂ ਕਹਿੰਦੇ ਉਹ ਵੀ ਨਹੀਂ ਮੇਰਾ ਸਾਥ ਦਿੰਦੇ, ਤੇ ਨਸ਼ੇ ਦੀ ਆਦੀ ਹੋ ਗਈ ਕੁੜੀ। ਨਸ਼ਾ ਕਰਦੀ ਸੀ, ਜਿਹਦੇ ਕਰਕੇ ਇਹ ਇਹ ਟੀਕੇ ਲਾਉਂਦੀ ਸੀ। ਟੀਕੇ ਕਿਤੇ ਗਲਤ ਥਾਂ ਤੇ ਲੱਗ ਗਿਆ ਤੇ ਲੱਤ ਗਲ ਗਈ ਤੇ ਲੱਤ ਵੱਢਣੀ ਪੈ ਗਈ। ਹੁਣ ਲੱਤ ਤਾਂ ਵੱਢੀ ਗਈ ਇੱਕ, ਹੁਣ ਦੂਜੇ ਪਾਸੇ ਵੀ ਪੁੜੇ ਦੇ ਉੱਤੇ ਪਿੱਛੇ ਏਡਾ ਵੱਡਾ ਜ਼ਖਮ ਆ, ਅਸੀਂ ਤੁਹਾਨੂੰ ਉਹ ਦਿਖਾ ਨਹੀਂ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਈਆਂ ਨਹੀਂ ਜਾ ਸਕਦੀਆਂ। ਪਰ ਇਸ ਟਾਈਮ ਇਹ ਪੂਜਾ ਆਪਣਾ ਨਾਮ ਦੱਸਦੀ ਆ, ਆਪਣੇ ਪਿਤਾ ਜੀ ਦਾ ਨਾਮ ਆ ਜਿਹੜਾ, ਬਾਪ ਦਾ ਨਾਮ ਕੀ ਹੈ? ਬਾਪ ਦਾ ਨਾਮ ਕੀ ਹੈ ਭੈਣੇ ਤੇਰੀ ਦਾ?
ਉਹਦਾ ਨਾਮ ਚੈਂਖਾ ਰਾਮ ਸੀ।
ਹੈ?
ਚੈਂਖਾ ਰਾਮ।
ਚੈਂਖਾ ਰਾਮ। ਤੇ ਮੰਮੀ ਦਾ?
ਹਾਂਜੀ। ਮੰਮੀ ਦਾ ਨਾਮ ਭੰਡਾਰੂ ਦੇਵੀ।
ਹੈ?
ਭੰਡਾਰੂ ਦੇਵੀ।
ਭੰਡਾਰੀ ਦੇਵੀ।
ਹਾਂਜੀ।
ਤੂੰ ਪੜ੍ਹੀ ਹੈ ਕੁਛ?
ਨਹੀਂ ਜੀ।
ਠੀਕ ਆ। ਤੇਰੇ ਬੱਚੇ ਹੈਗੇ ਆ?
ਹਾਂਜੀ।
ਕਿੰਨੇ ਬੱਚੇ ਤੇਰੇ?
ਇੱਕ ਕੁੜੀ ਹੈ ਜੀ।
ਉਹ ਕਿੰਨੇ ਸਾਲਾਂ ਦੀ ਆ?
ਉਹ ਨੌ ਸਾਲਾਂ ਦੀ ਦਸਵੇਂ ਸਾਲ ਚ ਲੱਗ ਰਹੀ ਹੈ।
ਦਸਾਂ ਸਾਲਾਂ ਦੀ ਇੱਕ ਬੇਟੀ ਵੀ ਹੈ ਇਹਦੀ। ਉਹ ਕਿੱਥੇ ਆ ਬੇਟੀ ਹੁਣ?
ਮੇਰੇ ਘਰ ਵਾਲੇ ਕੋਲ ਹੀ ਹੈ ਜੀ।
ਤੇਰੇ ਘਰ ਵਾਲੇ ਕੋਲੇ?
ਹਾਂਜੀ।
ਘਰ ਵਾਲਾ ਕਿੱਥੇ ਤੇਰਾ?
ਪਾਤੜਾਂ ਜੀ।
ਪਾਤੜਾਂ। ਹੁਣ ਤੂੰ ਕੋਈ ਨਸ਼ਾ ਕਰਦੀ ਹੈ? ਤੈਨੂੰ ਲੈ ਕੇ ਜਾਈਏ, ਤੈਨੂੰ ਤੋੜ ਲੱਗੂਗੀ?
ਹੁਣ ਮੈਂ ਝੂਠ ਨਹੀਂ ਬੋਲਦੀ, ਮੈਂ ਜੀਭ ਵਾਲੀ ਗੋਲੀ ਖਾਂਦੀ ਹਾਂ।
ਕਿੰਨੀਆਂ?
ਇੱਕ ਸਵੇਰੇ, ਇੱਕ ਸ਼ਾਮੀ ਜੀ ਬਸ।
ਹੁਣ ਜੇ ਤੂੰ ਗਲ ਗਈ, ਜਮਾਂ ਹੀ ਮਰਨ ਵਾਲੀ ਹੋਈ ਪਈ ਆ ਭੈਣੇ।
ਵੀ
ਹੁਣ ਤੂੰ ਕੀ ਚਾਹੁੰਦੀ ਆ? ਤੈਨੂੰ ਲੈ ਕੇ ਜਾਈਏ, ਇਲਾਜ ਕਰਾਈਏ ਤੇਰਾ?
ਹਾਂ
ਜਾਣਾ ਚਾਹੁੰਦੀ ਆ?
ਹਾਂਜੀ, ਇਲਾਜ ਕਰਾ ਦਿਓ ਮੇਰਾ।
ਹੈਂ? ਨਸ਼ਾ ਛੱਡਣਾ ਚਾਹੁੰਦੀ ਆ?
ਹਾਂਜੀ।
ਦੇਖੋ ਕੀ ਹਾਲ ਆ ਅੱਜ। ਇਹਦੀ ਉਮਰ ਤੀਹ ਪੈਂਤੀ ਸਾਲ ਦੀ ਹੈ ਕੁੜੀ ਦੀ ਸਾਰੀ ਹੋਈ, ਦਸ ਸਾਲ ਦੀ ਬੇਟੀ ਆ। ਨਸ਼ੇ ਦੇ ਕਰਕੇ ਇੱਕ ਲੱਤ ਵੱਢੀ ਜਾ ਚੁੱਕੀ ਆ, ਦੂਜੀ ਲੱਤ ਵੱਢਣ ਨੂੰ ਤਿਆਰ ਆ, ਪਿੱਛੋਂ ਗਲੀ ਪਈ ਆ ਸਾਰੀ। ਤੇ ਡੇਢ ਸਾਲ ਤੋਂ ਇੱਥੇ ਚੌਂਕ ਦੇ ਵਿੱਚ ਰਹਿ ਰਹੀ ਆ ਲੁਧਿਆਣੇ। ਇਹ ਸਮਰਾਲਾ ਚੌਂਕ ਆਪਾਂ ਖੜੇ ਆ ਨਾ, ਸਮਰਾਲਾ ਚੌਂਕ 'ਚ ਖੜੇ ਆ ਅਸੀਂ। ਤੇ ਇੱਥੇ ਇਹ ਪੂਜਾ ਡੇਢ ਸਾਲ ਤੋਂ ਰਹਿ ਰਹੀ ਆ। ਪਤਾ ਨਹੀਂ ਇਹਨੇ ਕੀ ਕੁਛ ਬਰਦਾਸ਼ਤ ਕੀਤਾ ਹੋਊ ਇੱਥੇ, ਕੀ ਕੁਛ ਇਹਦੇ ਨਾਲ ਹੋਇਆ ਹੋਊ ਇੱਥੇ, ਇਹ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ। ਪਰ ਬਹੁਤ ਦੁੱਖ ਦੀ ਗੱਲ ਆ ਜਿੱਥੇ ਉੱਥੇ ਅੱਜ ਇੱਕ ਸਕੂਨ ਦੀ ਗੱਲ ਵੀ ਆ, ਅਸੀਂ ਇਸ ਭੈਣ ਨੂੰ ਅੱਜ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ, ਮਨੁੱਖਤਾ ਦੀ ਸੇਵਾ ਪਰਿਵਾਰ 'ਚ, ਜਿੱਥੇ ਇਹਦਾ ਚੰਗਾ ਦੇਖਭਾਲ ਹੋਊਗੀ, ਟ੍ਰੀਟਮੈਂਟ ਹੋਊਗਾ। ਤੇ ਧੰਨਵਾਦ ਆ ਵੀਰ ਦਾ ਜਿਹਨੇ ਸਾਨੂੰ ਦੱਸਿਆ। ਵੀਰੇ ਸਤਿ ਸ੍ਰੀ ਅਕਾਲ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਸ਼ੁਕਰੀਆ ਤੁਹਾਡਾ। ਤੁਹਾਨੂੰ ਇੱਥੇ ਅੱਗੇ ਵੀ ਦੇਖਦੇ ਰਹਿੰਦੇ ਤੁਸੀਂ?
ਇਹ ਮੇਰਾ ਦਫ਼ਤਰ ਹੀ ਸਾਹਮਣੇ ਟੈਕਸੀ ਸਟੈਂਡ ਹੀ।
ਅੱਛਾ ਜੀ।
ਲੰਘਦਾ ਵੜਦਾ ਮੈਂ ਆਉਂਦਾ ਰਹਿੰਦਾ ਸੀ ਇਹਨਾਂ ਕੋਲੇ, ਚਾਹ ਪਾਣੀ ਪਿਲਾਉਂਦਾ ਰਿਹਾ ਸੀ।
ਅੱਛਾ, ਕਿੰਨੇ ਕੁ ਟਾਈਮ ਤੋਂ ਦੇਖਦੇ ਹੋ ਤੁਸੀਂ ਇੱਥੇ ਪਈ ਨੂੰ?
ਇਹਨਾਂ ਨੂੰ ਸਾਲ ਹੋ ਗਿਆ ਮੈਨੂੰ ਜੀ। ਹਾਂਜੀ।
ਅੱਛਾ।
ਘਰੋਂ ਵੀ ਮੈਂ ਲੰਘਦਾ ਸੀ, ਫ੍ਰੀ ਹੁੰਦਾ ਸੀ, ਜ਼ਖਮ ਜ਼ਿਆਦਾ ਹੋ ਗਿਆ ਸੀ ਇਹਨਾਂ ਦੇ, ਵੀਡੀਓ ਬਣਾ ਕੇ ਭੇਜੀ ਸੀ ਤੁਹਾਡੇ ਕੋਲ ਮੈਂ।
ਹਾਂ ਹਾਂ।
ਸਾਲ ਕੁ ਹੋ ਰਿਹਾ, ਬਹੁਤ ਮਾੜਾ ਹਾਲ ਹੈ, ਨਾ ਅੱਗੇ ਪਿੱਛੇ ਹੈ ਨਹੀਂ ਇਹਨਾਂ ਦੇ ਕੋਈ ਵੀ।
ਕਦੇ ਕੋਈ ਇਹਦਾ ਆਪਣਾ ਇੱਥੇ ਆਉਂਦਾ ਨਹੀਂ ਗਾ।
ਹੈ ਨਹੀਂ, ਹਾਂਜੀ।
ਇੱਕ ਸਾਲ ਤੋਂ ਇੱਥੇ ਹੀ ਪਈ ਆ,
ਹਾਂਜੀ ਭਾਈ।
ਘਰ ਵਾਲੇ ਨੇ ਵੀ ਛੱਡਤੀ।
ਹੈ ਹੀ ਨਹੀਂ ਘਰ ਮਾਂ ਪਿਓ। ਇਹਨਾਂ ਨੂੰ ਮੈਂ ਪੁੱਛਿਆ ਸੀ, ਮਾਂ ਪਿਓ ਹੈ ਨਹੀਂ ਇਹਨਾਂ ਦੇ ਬੰਦੇ।
ਹੂੰ। ਪੂਜਾ, ਮਾਂ ਪਿਓ ਦੀ ਮੌਤ ਹੋ ਗਈ ਸੀ ਕਦੋਂ ਕਿ ਤੂੰ ਛੋਟੀ ਸੀ ਉਦੋਂ?
ਹਾਂਜੀ, ਮੰਮੀ ਤਾਂ ਮੈਂ ਦੇਖੇ ਹੀ ਨਹੀਂ ਹੈਗੇ, ਡੈਡੀ ਦੇਖੇ ਸੀ।
ਅੱਛਾ, ਮੰਮੀ ਦੇਖੀ ਹੋਈ ਨਹੀਂ ਤੂੰ। ਤੇ ਜਦੋਂ ਡੈਡੀ ਦੇਖ ਕੇ, ਡੈਡੀ ਨੇ ਪੜਾਇਆ ਨਹੀਂ ਤੈਨੂੰ ਫਿਰ?
ਨਹੀਂ, ਮੈਨੂੰ ਭੂਆ ਨੇ ਪਾਲਿਆ ਸੀ, ਉੱਥੇ ਹੀ ਰਹਿੰਦੀ
ਭੂਆ ਨੇ ਵੀ ਨਹੀਂ ਪੜਾਇਆ?
ਸੀ। ਮੈਂ ਪੜ੍ਹਾਉਣ ਤਾਂ ਛੱਡਦੇ ਸੀ ਮੈਂ ਆਪ।
ਹੈਂ?
ਹਾਂਜੀ, ਮੈਂ
ਤੇ ਜਿਹੜਾ ਤੇਰਾ ਘਰ ਵਾਲਾ ਵਾ ਉਹ ਕਿੱਥੇ ਆ ਹੁਣ?
ਉਹ ਪਾਤੜਾਂ ਰਹਿੰਦਾ ਦੜਬੇ।
ਉਹ ਨਹੀਂ ਆਉਂਦਾ ਤੇਰੇ ਕੋਲੇ?
ਨਹੀਂ ਤੇ ਹੋ ਗਿਆ
ਉਹਦਾ ਨੰਬਰ ਨੰਬਰ ਹੈਗਾ?
ਹੈਗਾ, ਉਹ ਕਹਿੰਦਾ ਹੁਣ ਤਲਾਕ ਹੋ ਗਿਆ, ਹੁਣ ਨਹੀਂ ਕਹਿੰਦਾ, ਫੋਨ ਕੱਟ ਦਿੰਦਾ।
ਦੇਖੋ ਸੋਢੀ ਸਾਹਿਬ, ਇੱਥੇ ਸਿਸਟਮ ਵੀ ਆ ਸਾਡਾ ਹਨਾ, ਆਸ-ਪਾਸ ਹੀ ਰਹਿੰਦਾ, ਪੁਲਿਸ ਖੜੀ ਆ, ਪ੍ਰਸ਼ਾਸਨ ਵੀ ਇੱਥੋਂ ਨਹੀਂ ਨਿਕਲਦੇ ਨੇ। ਡੇਢ ਦੋ ਸਾਲ ਹੋ ਗਏ ਇੱਥੇ, ਇਹ ਤਾਂ ਹੈ ਨਹੀਂ ਵੀ ਡੇਢ ਦੋ ਸਾਲਾਂ 'ਚ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਹਨਾ। ਮਤਲਬ ਇਸ ਤਰ੍ਹਾਂ ਦੇ ਬਹੁਤ ਕੇਸ ਨੇ।
ਹਾਏ, ਮੈਨੂੰ ਲੈ ਕੇ ਚੱਲੇ ਨੇ।
ਸਾਡੀਆਂ ਪਤਾ ਨਹੀਂ ਕਿੰਨੀਆਂ ਹੀ ਭੈਣਾਂ ਨੇ ਜਿਹੜੀਆਂ ਅੱਜ ਇਸ ਤਰ੍ਹਾਂ ਨਰਕ ਕੱਟ ਰਹੀਆਂ, ਪਰ ਇਹਨਾਂ ਨੂੰ ਜ਼ਰੂਰਤ ਆ ਇਹਨਾਂ ਦੇ ਆਪਣਿਆਂ ਦੀ, ਇਹਨਾਂ ਨੂੰ ਜ਼ਰੂਰਤ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਖੂਨ ਦਾ ਰਿਸ਼ਤਾ, ਕੋਈ ਚਾਚੇ ਤਾਏ ਮਾਮੇ ਮਾਸੀਆਂ ਭੂਆ ਫੁੱਫੜ ਕੋਈ ਤਾਂ ਹੋਵੇ। ਠੀਕ ਆ, ਕਮੀਆਂ ਤਾਂ ਸਾਰਿਆਂ 'ਚ ਹੀ ਆ, ਮਾੜੇ ਚੰਗੇ ਤਾਂ ਸਾਰੇ ਲੋਕ ਹੀ ਹੁੰਦੇ ਆ। ਜਿਹੜੀ ਹਾਲਤ 'ਚ ਅੱਜ ਪੂਜਾ ਪਈ ਆ, ਇਸ ਹਾਲਤ ਦੇ ਵਿੱਚ ਤਾਂ ਬੰਦਾ ਦੁਸ਼ਮਣ ਦੀ ਵੀ ਮਦਦ ਕਰ ਦਿੰਦਾ, ਪਰ ਸਾਡਾ ਸਮਾਜ ਕਮੀਆਂ ਦੱਸ ਕੇ ਚਾਰ ਆਪਦਾ ਪੱਲਾ ਛਡਾ ਲੈਂਦਾ। ਪਰ ਅਸੀਂ ਅੱਜ ਆਪਣੀ ਭੈਣ ਪੂਜਾ ਨੂੰ ਨਾਲ ਲੈ ਕੇ ਚੱਲੇ ਆ। ਮਨੁੱਖਤਾ ਦੀ ਸੇਵਾ ਪਰਿਵਾਰ 'ਚ ਇਹਦਾ ਟ੍ਰੀਟਮੈਂਟ ਕਰਾਇਆ ਜਾਊਗਾ, ਇਹਦੇ ਜ਼ਖਮ ਠੀਕ ਹੋ ਜਾਣਗੇ, ਇਹ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ, ਉਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ। ਤੇ ਧੰਨਵਾਦ ਆ ਬਾਈ ਜੀ ਉਹਨਾਂ ਦਾ। ਇੱਥੇ ਲੱਖਾਂ ਲੋਕ ਰੋਜ਼ ਨਿਕਲਦੇ ਆ, ਦੇਖਦੇ ਆ, ਪਰ ਕਿਸੇ ਦੀ ਵੀ ਸਵੱਲੀ ਨਿਗਾਹ ਇਹ ਪੂਜਾ ਭੈਣ ਉੱਪਰ ਨਹੀਂ ਪਈ, ਜਿੱਦਾਂ ਦੀ ਵੀਰ ਨੇ ਕੋਸ਼ਿਸ਼ ਕੀਤੀ ਆ। ਵੀਰ ਨੇ ਇਕੱਲੀ ਸਾਨੂੰ ਵੀਡੀਓ ਹੀ ਨਹੀਂ ਭੇਜੀ, ਸਾਨੂੰ ਫੋਨ ਵੀ ਕਰਦਾ ਵੀਰਾ, ਸਾਨੂੰ ਵਾਰ-ਵਾਰ ਯਾਦ ਵੀ ਕਰਾਉਂਦਾ ਵੀ ਵੀਰੇ ਆ ਕੇ ਜਾਇਓ, ਹਾਲਤ ਹੋਰ ਖਰਾਬ ਹੋਈ ਜਾਂਦੀ ਆ, ਹੋਰ ਬਦਤਰ ਹੋਈ ਜਾਂਦੀ ਆ। ਕਈ ਵੀਡੀਓ ਪੂਜਾ ਦੀਆਂ ਬਾਈ ਨੇ ਬਣਾ ਕੇ ਭੇਜੀਆਂ। ਬਾਈ ਜੀ, ਤੁਹਾਡਾ ਕਾਹਦਾ ਕੰਮ ਹੈ ਇੱਥੇ?
ਟੈਕਸੀ ਦਾ ਕੰਮ ਆ ਵੀਰ ਜੀ।
ਟੈਕਸੀ ਦਾ? ਅੱਛਾ, ਟੈਕਸੀ ਦਾ ਦਫ਼ਤਰ ਹੈ ਇੱਥੇ ਤੁਹਾਡਾ।
ਹਾਂਜੀ ਹਾਂਜੀ ਵੀਰ ਜੀ।
ਨਾਮ ਹੈਗਾ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਉਰੇ ਦਾ ਹੀ ਹਾਂ ਜੀ।
ਲੋਕਲ ਹੀ ਹੋ?
ਹਾਂਜੀ ਜੀ।
ਦੇਖੋ ਬਾਈ ਦੱਸਦਾ ਵੀ ਸਾਲ ਤੋਂ ਤਾਂ ਮੈਂ ਹੀ ਦੇਖ ਰਿਹਾ ਮਾਰਿਓ ਥੋੜੀ ਜੀ ਝਾਤ ਆਪਣੇ ਆਸ-ਪਾਸ, ਵਿਚਾਰਿਓ ਥੋੜੀ ਜੀ ਆਪਣੇ ਅੰਦਰ ਬੈਠੀ ਉਸ ਰੱਬ ਦੀ ਮੂਰਤ ਨਾਲ ਵੀ ਕੀ ਆਪਾਂ ਆਪਣਾ ਫਰਜ਼ ਨਿਭਾ ਰਹੇ ਆ, ਕੀ ਆਪਣਾ ਇਹੀ ਫਰਜ਼ ਆ ਵੀ ਆਪਾਂ ਸਿਰਫ ਦੇਖ ਕੇ ਅਣਡਿੱਠਾ ਕਰ ਦਈਏ ਜਾਂ ਆਪਣੀ ਜ਼ਿੰਮੇਵਾਰੀ ਨਿਭਾਈਏ। ਤੇ ਮਨਪ੍ਰੀਤ, ਤੂੰ ਜਮਾ ਹੀ ਨਹੀਂ ਪੜ੍ਹੀ ਕਿ ਸਕੂਲੇ ਨਹੀਂ ਗਈ ਗੀ? ਸਹੀ ਦੱਸਣਾ।
ਨਹੀਂ ਗਈ ਜੀ।
ਅੱਛਾ, ਨਸ਼ਿਆਂ 'ਚ ਕਿਵੇਂ ਪੈ ਗਈ ਤੂੰ?
ਜਦ ਘਰ ਖਰਾਬ ਹੋਇਆ, ਉਸ ਤੋਂ ਬਾਅਦ ਪਈ ਸੀ।
ਨਹੀਂ ਪੁੱਤ, ਘਰ ਖਰਾਬ ਹੋਇਆ ਨਾ, ਜੇ ਕਿਸੇ ਦੀ ਡੈਥ ਹੋ ਗਈ ਜਾਂ ਹੋਰ, ਬਿਨਾਂ ਮਤਲਬ ਥੋੜੀ ਆਪਾਂ ਨਸ਼ੇ ਕਰਨ ਲੱਗ ਜਾਣਾ ਹੈ।
ਨਹੀਂ, ਚਿੱਟਾ ਤਾਂ ਛੱਡ ਦਿੱਤਾ ਹੈ ਜੀ।
ਦੇਖੋ ਹੁਣ ਤੂੰ ਮਨਪ੍ਰੀਤ ਸਾਡੇ ਕੋਲ ਆਈ ਹੈ ਭੈਣੇ, ਅਸੀਂ ਨਸ਼ੇ ਵਾਲਿਆਂ ਨੂੰ ਰੱਖਦੇ ਨਹੀਂਗੇ, ਅਸੀਂ ਲੈ ਕੇ ਨਹੀਂ ਆਉਂਦੇ, ਪਰ ਸਾਡੇ ਕੋਲ ਕਈ ਵਾਰੀ ਜਿਵੇਂ ਤੇਰੇ ਵਾਲਾ ਕੇਸ ਆ, ਜ਼ਖਮ ਹੋਏ ਹੁੰਦੇ ਆ ਜਾਂ ਹਨਾ ਗਲਿਆ ਹੁੰਦਾ ਬੰਦਾ, ਫਿਰ ਸਾਨੂੰ ਲਿਆਉਣਾ ਪੈਂਦਾ ਵੀ ਚਲੋ ਨਸ਼ੇ ਤਾਂ ਕਰਦਾ ਹੀ ਆ, ਪਹਿਲਾਂ ਤੇਰੀ ਜਾਨ ਬਚਾਉਣੀ ਜ਼ਰੂਰੀ ਆ।
ਹਾਂਜੀ। ਹਾਂਜੀ।
ਪਰ ਹੁਣ ਤੂੰ ਭੈਣ ਬਣ ਕੇ ਸਾਡੇ ਕੋਲ ਇੱਥੇ ਰਹਿਣਾ, ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਕੋਈ ਗਲਤ ਗੱਲਾਂ ਨਹੀਂ ਕਰਨੀਆਂ ਗੀ।
ਹਾਂਜੀ। ਠੀਕ ਹੈ।
ਇੱਥੇ ਆਪਣੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਪਿਆਰ ਨਾਲ ਰਹਿਣਾ ਸਾਰਿਆਂ ਨਾਲ, ਇੱਜ਼ਤ ਕਰਨੀ ਵੀ ਆ ਤੇ ਕਰਾਉਣੀ ਵੀ ਆ।
ਠੀਕ। ਹਾਂਜੀ। ਠੀਕ।
ਠੀਕ ਆ ਪੁੱਤ?
ਠੀਕ ਹੈ, ਠੀਕ ਹੈ।
ਦੇਖ, ਤੂੰ ਸਾਡੀ ਛੋਟੀ ਭੈਣ ਆ, ਅਸੀਂ ਤੈਨੂੰ ਛੋਟੀ ਭੈਣ ਵਾਂਗੂ ਹੀ ਰੱਖਾਂਗੇ, ਠੀਕ ਆ, ਸਾਡੇ ਬੱਚਿਆਂ ਵਾਂਗੂ, ਪਰ ਤੂੰ ਵੀ ਸਾਡੇ ਨਾਲ ਉਵੇਂ ਹੀ ਰਹਿਣਾ।
ਹਾਂਜੀ। ਠੀਕ ਹੈ।
ਇਲਾਜ ਤੇਰਾ ਵਧੀਆ ਹੋਊਗਾ ਪੁੱਤ, ਰੋਟੀ ਪਾਣੀ ਵੀ ਵਧੀਆ ਮਿਲੂ। ਔਰ ਜਿਹੜਾ ਤੇਰਾ ਨਸ਼ਾ ਵਾ ਇਹ ਤੈਨੂੰ ਛੱਡਣਾ ਪੈਣਾ, ਜਿਹੜੀ ਤੂੰ ਕਹਿੰਦੇ ਗੋਲੀ ਖਾਨੀ ਆ ਹੁਣ ਨਾ, ਉਹ ਗੋਲੀ ਤਾਂ ਨਹੀਂ ਮਿਲਣੀ ਹੁਣ ਇੱਥੇ, ਪਰ ਅਸੀਂ ਤੈਨੂੰ ਇੱਥੇ ਤਾਕਤ ਵਾਲੀ ਦਵਾਈ ਦੇਵਾਂਗੇ ਜਿਹਦੇ ਨਾਲ ਤੇਰੇ ਸਰੀਰ 'ਚ ਤਾਕਤ ਆਊਗੀ, ਤੇਰੇ ਟੈਸਟ ਹੋਣਗੇ, ਤੈਨੂੰ ਖੁਰਾਕ ਵਧੀਆ, ਫਰੂਟ, ਦੁੱਧ, ਘਿਓ ਵਧੀਆ ਦੇਵਾਂਗੇ ਸਾਰਾ ਕੁਝ, ਪਰ ਨਸ਼ੇ ਵਾਲੀ ਦਵਾਈ ਨਹੀਂ ਅਸੀਂ ਦੇਣੀ।
ਹਾਂਜੀ। ਠੀਕ ਹੈ। ਠੀਕ। ਠੀਕ।
ਉਹਦੇ ਲਈ ਤੈਨੂੰ ਸਰੀਰ ਥੋੜਾ ਤੇਰਾ ਦੁਖੂਗਾ, ਥੋੜੇ ਦਿਨ ਤੇਰਾ ਸਰੀਰ ਟੁੱਟੂਗਾ ਤੇ ਉਹ ਤੈਨੂੰ ਝੱਲਣਾ ਪੈਣਾ।
ਠੀਕ ਹੈ। ਹਾਂਜੀ। ਠੀਕ।
ਔਰ ਤੂੰ ਜਦੋਂ ਤੇਰਾ ਸਰੀਰ ਟੁੱਟਣਾ ਵਾ ਨਾ, ਤੂੰ ਕਹਿਣਾ ਮੈਂ ਘਰੇ ਜਾਣਾ, ਮੈਂ ਮੈਨੂੰ ਉੱਥੇ ਛੱਡਿਓ ਵਾਪਸ, ਪਰ ਅਸੀਂ ਤੈਨੂੰ ਜਾਣ ਨਹੀਂ ਦੇਣਾ।
ਹਾਂਜੀ। ਹਾਂਜੀ। ਠੀਕ।
ਤੈਨੂੰ ਸਾਡੀ ਗੱਲ ਮੰਨਣੀ ਪੈਣੀ ਹੈ, ਇਹ ਮੰਨੇਗੀ ਨਾ?
ਹਾਂਜੀ।
ਹਾਂ, ਲੜਾਈ ਨਹੀਂ ਕਰਨੀ, ਪਿਆਰ ਨਾਲ ਰਹਿਣਾ, ਠੀਕ?